ਅੱਜ ਸ਼ਾਮ ਨੂੰ ਜਾ ਕੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਰਦਾਸ ਕਰਨ ਤੋਂ ਬਾਅਦ ਰਾਤ ਨੂੰ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਰੁਕਣਾ ਸੀ ਔਰ ਬੰਗਲਾ ਸਾਹਿਬ ਤੋਂ ਸਵੇਰੇ 10 ਵਜੇ ਜੰਤਰ ਮੰਤਰ ਤੱਕ ਮਾਰਚ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮੰਗ ਪੱਤਰ ਦੇਣਾ ਸੀ ਕਿ ਸਾਡੇ ਜਿਹੜੇ ਪਿਛਲੇ 30-30 ਸਾਲਾਂ ਤੋਂ ਬੰਦੀ ਸਿੰਘ ਜੇਲ੍ਹਾਂ 'ਚ ਨੇ, ਜਿਹੜੇ ਭਾਰਤੀ ਕਾਨੂੰਨ ਮੁਤਾਬਕ ਆਪਣੇ ਕੀਤੇ ਹੋਏ ਕੰਮ ਨਾਲੋਂ ਕਿਤੇ ਵੱਧ ਸਜ਼ਾ ਭੁਗਤ ਚੁੱਕੇ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਰਿਹਾ ਕੀਤਾ ਜਾਵੇ। ਜਥੇਦਾਰ ਜਗਤਾਰ ਸਿੰਘ ਹਵਾਰਾ ਹੋਰਾਂ ਨੂੰ Punjab ਦੀ ਜੇਲ੍ਹ ਸ਼ਿਫਟ ਕਰੋ ਔਰ ਫਿਰ ਉਹਨਾਂ ਨੂੰ ਰਿਹਾ ਕੀਤਾ ਜਾਵੇ, ਸਾਰੇ ਕੇਸਾਂ 'ਚੋਂ ਬਰੀ ਹੋ ਚੁੱਕੇ ਆ। ਸੋ ਇਸ ਮੰਗ ਨੂੰ ਲੈ ਕੇ ਅੱਜ ਕੌਮੀ ਇਨਸਾਫ ਮੋਰਚੇ ਦੀ ਅਗਵਾਈ ਦੇ ਵਿੱਚ ਕਿਸਾਨ, ਮਜ਼ਦੂਰ ਜਥੇਬੰਦੀਆਂ, ਧਾਰਮਿਕ ਸੰਸਥਾਵਾਂ ਜਿਹੜੀਆਂ ਦਿੱਲੀ ਜਾ ਰਹੀਆਂ ਸੀ, ਉਹਨਾਂ ਸਾਰਿਆਂ ਨੂੰ ਅੱਜ ਦੁਪਹਿਰ ਸਵੇਰ ਤੋਂ ਹੀ ਬੈਰੀਕੇਡਿੰਗ ਕਰਕੇ ਸ਼ੰਭੂ ਦੇ ਬਾਰਡਰ ਉੱਤੇ ਹਰਿਆਣਾ ਪੁਲਿਸ ਨੇ, ਜੋ ਬੀਜੇਪੀ ਦੀ ਪੁਲਿਸ ਹੈ, ਜਿਹੜੀ ਕੇਂਦਰ ਦਾ ਹੱਥ ਠੋਕਾ, ਕੇਂਦਰ ਸਰਕਾਰ ਦੀ ਪੁਲਿਸ ਨੇ ਸ਼ੰਭੂ ਬੈਰੀਕੇਡ ਤੇ ਰੋਕ ਲਿਆ ਔਰ ਬੈਰੀਕੇਡ ਵੱਡੀ ਦਾ ਪੱਧਰ ਤੇ ਇੱਥੇ ਅੱਥਰੂ ਗੈਸ ਦੇ ਗੋਲੇ ਔਰ ਨਾਲ ਹੀ ਮਸ਼ੀਨਾਂ ਜਿਹੜੀਆਂ ਖੜੀਆਂ ਕੀਤੀਆਂ ਹੋਈਆਂ ਨੇ। ਸੋ ਇੱਕ ਵਾਰੀ ਕੌਮੀ ਇਨਸਾਫ ਮੋਰਚੇ ਨੇ ਆਪਣੀ ਜਿਹੜੀ ਸਟੇਜ ਆ, ਉਹ ਸ਼ੁਰੂ ਕਰਤੀ ਆ। ਪਿੱਛੇ ਆਉਣ ਵਾਲੀਆਂ ਸੰਗਤਾਂ ਨੂੰ ਉਡੀਕਿਆ ਜਾ ਰਿਹਾ, ਉਸ ਤੋਂ ਬਾਅਦ ਹੀ ਕੋਈ ਫੈਸਲਾ ਅੱਗੇ ਲਿਆ ਜਾਊਗਾ। ਸੋ ਅਸੀਂ ਚਾਹੁੰਦੇ ਹਾਂ ਕਿ Punjab ਦੇ ਲੋਕ ਇਹ ਸਮਝ ਲੈਣ ਕਿ ਬੀਜੇਪੀ ਸਰਕਾਰ, ਜਿਹੜੀ ਕੇਂਦਰ ਤੇ ਹਿੰਦੂ ਫਾਸ਼ੀਵਾਦੀ ਸਰਕਾਰ ਆ, ਕਦੇ ਵੀ ਪੰਜਾਬੀਆਂ ਤੇ ਸਿੱਖਾਂ ਦਾ ਭਲਾ ਨਹੀਂ ਸੋਚ ਸਕਦੀ।